1 ਅਤੇ 2 ਅਕਤੂਬਰ ਬਠਿੰਡਾ ਸਬਜ਼ੀ ਮੰਡੀ ਦਾ ਰੇਟ ਹੈ ਜੀ। ਫੋਲੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੱਤਾ ਗੋਭੀ ਹੈਗੀ ਜੀ 33 ਰੁਪਏ ਅਤੇ ਫੁੱਲ ਗੋਭੀ ਹੈਗੀ ਜੀ 40 ਰੁਪਏ ਪ੍ਰਤੀ ਕਿਲੋ। ਰੇਟ ਥੋੜ੍ਹਾ ਮੋਟਾ ਵੱਧ ਘੱਟ ਹੋ ਸਕਦਾ ਹੈ ਕੁਆਂਟਿਟੀ ਦੇ ਕੁਆਲਿਟੀ ਦੇ ਹਿਸਾਬ ਨਾਲ। ਮਿਰਚ ਹੈਗੇ ਜੀ 85 ਰੁਪਏ, ਪਾਲਕ ਹੈਗੇ ਜੀ 22 ਰੁਪਏ, ਬਾਥੂ 30 ਰੁਪਏ, ਸਾਗ 50 ਰੁਪਏ, ਧਨੀਆ ਹੈਗਾ ਜੀ 150 ਰੁਪਏ। ਧਨੀਏ ਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ ਜੀ। ਸ਼ਿਮਲਾ ਮਿਰਚ ਦਾ ਰੇਟ ਵੀ ਕਾਫੀ ਤੇਜ਼ ਹੋ ਚੁੱਕਾ ਜੀ, 100 ਰੁਪਏ ਪ੍ਰਤੀ ਕਿਲੋ। ਟਿੰਡਾ ਹੈਗਾ ਜੀ 50, ਤੋਰੀ 45 ਅਤੇ ਫਲੀ ਹੈਗੀ ਹੈ ਜੀ 45। ਇਹਦੇ ਰੇਟ ਵਿੱਚ ਥੋੜ੍ਹੀ ਗਿਰਾਵਟ ਆਈ ਹੈ ਅਤੇ ਜਿਹੜੀ ਫਰਾਂਸ ਬੀਨ ਫਲੀ ਹੈ, ਇਹਦਾ ਰੇਟ ਥੋੜ੍ਹਾ ਤੇਜ਼ ਹੋ ਗਿਆ ਜੀ, 85 ਰੁਪਏ। ਅਤੇ ਕੱਦੂ ਹੈਗਾ ਜੀ 60 ਰੁਪਏ, ਇਹਦੇ ਰੇਟ ਵਿੱਚ ਵੀ ਤੇਜ਼ੀ ਹੈ। ਭਿੰਡੀ 40, ਅਰਬੀ 35, ਸਲਗਮ ਹੈਗਾ ਜੀ 50 ਅਤੇ ਗਾਜਰ ਹੈਗੀ ਜੀ 35 ਰੁਪਏ। ਗਾਜਰ ਦੇ ਰੇਟ ਵਿੱਚ ਵੀ ਥੋੜ੍ਹਾ ਜਿਹਾ ਇਜ਼ਾਫਾ ਹੋਇਆ। ਅਤੇ ਚੁਕੰਦਰ ਹੈਗੇ ਜੀ 30 ਤੋਂ 35, ਖੀਰਾ ਹੈਗਾ ਜੀ 35 ਰੁਪਏ, 35 36 ਰੁਪਏ। ਖੀਰੇ ਦੇ ਰੇਟ 'ਚ ਗਿਰਾਵਟ ਆਈ ਹੈ। ਟਮਾਟਰ 28 ਰੁਪਏ, ਆਲੂ ਹੈਗਾ ਜੀ 15 ਰੁਪਏ। ਆਲੂ ਦੇ ਰੇਟ ਵਿੱਚ ਥੋੜ੍ਹੀ ਤੇਜ਼ੀ ਦੇਖਣ ਨੂੰ ਮਿਲ ਰਹੀ ਹੈ। ਇਹ ਮਿਲਦਾ ਸੀਗਾ 11 ਤੇ 12 ਰੁਪਏ। ਅਤੇ ਪਿਆਜ਼ ਹੈਗਾ ਜੀ 22 ਰੁਪਏ ਅਤੇ ਅਦਰਕ 70 ਰੁਪਏ, ਲਸਣ 100 ਰੁਪਏ ਪ੍ਰਤੀ ਕਿਲੋ ਚੁੱਕ।